ਵਿਚਾਰ ਆਪ ਜੀ ਦੇ ਸਮੁਖ ਬੈਠ ਕੇ ਰਾਂ ਪੇਸ਼ ਕਰ ਵਧੇ ਪ੍ਰਵਾਨ ਕਰਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇੱਕ ਸ਼ਲੋਕ ਦੇ ਵਿਚਾਰ ਫੜੇ ਸਾਹਮਣੇ ਰੱਖਣ ਲੱਗਾ ਚਿੰਤਾ ਤਾਂ ਕੀ ਕੀ ਜੀਏ ਜੋ ਅਨ ਹੋ ਨੀ ਹੋਏ ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਇ ਕ੍ਰਿਵਨ ਕ੍ਰਿਵਨ ਅਕਸਰ ਸਤਸੰਗੀਆਂ ਦੇ ਦਿਮਾਗ ਦੇ ਵਿੱਚ ਜੋ ਪਹਿਲੀ ਬੰਤੀ ਦੇ ਅਰਥ ਨੇ ਗੁਰਬਾਣੀ ਵਿਆਕਰਣ ਦੇ ਗਿਆਨੀ ਗ੍ਰਾਮਰ ਦੇ ਗਿਆਨੀ ਉਹ ਅਰਥ ਨਹੀਂ ਮੰਨਦੇ ਚਿੰਤਾ ਤਾਂ ਕੀ ਕੀ ਜੀਏ ਪ੍ਰਸ਼ਨ ਮਹੀ ਬਾਤ ਹੈ ਜੋ ਅਨਹੋਨੇ ਹੋਏ ਮਨੁੱਖ ਦੇ ਅੰਦਰ ਚਿੰਤਾ ਹੈ ਕਿਸ ਗੱਲ ਦੀ ਇਹ ਕਮ ਹੋਣਾ ਚਾਹੀਦਾ ਕਿਦਰ ਐਸਾ ਨਾ ਹੋਵੇ ਨਾ ਹੋਵੇ ਚਿੰਤਾ ਐਸਾ ਨਹੀਂ ਹੋਣਾ ਚਾਹੀਦਾ ਕਿਦਰ ਐਸਾ ਨਾ ਹੋਵੇ ਕਿ ਹੋ ਜਾਏ ਤੋਂ ਚਿੰਤਾ ਚਿੰਤਾ ਇਸ ਗੱਲ ਦੀ ਚਿੰਤਾ ਇੱਕ ਬੋਝ ਹੈ ਚਿੰਤਾ ਇੱਕ ਤਣਾਅ ਹੈ। ਔਰ ਧਾਰਮਿਕ ਗਿਆਨੀ ਕਹਿੰਦੇ ਨੇ ਚਿੰਤਾ ਮਨੁੱਖ ਦੀ ਸੋਚ ਸ਼ਕਤੀ ਦੇ ਵਿਕਾਸ ਨੂੰ ਵੀ ਰੋਕਦੀ ਹੈ। ਚਿੰਤਾ ਚਿੰਤਨ ਦੇ ਵਿੱਚ ਦੀਵਾਰ ਖੜਾ ਕਰ ਦਿੰਦੀ ਹੈ ਸਿਮਰਨ ਦੇ ਵਿੱਚ ਦੀਵਾਰ ਖੜਾ ਕਰ ਦਿੰਦੀ ਹੈ। ਚਿੰਤਾ अनेका ਤਰ੍ਹਾਂ ਦੇ ਮਾਨਸਿਕ ਰੋਗਾਂ ਨੂੰ ਜਨਮ ਦਿੰਦੀ ਹੈ, ਮਾਨਸਿਕ ਰੋਗ, अनेका ਤਰ੍ਹਾਂ ਦੇ ਸਰੀਰਕ ਰੋਗਾਂ ਨੂੰ ਜਨਮ ਦਿੰਦੇ। ਪਰ ਮਹਾਰਾਜ ਜੀ ਕਹਿੰਦੇ ਮੈਂ ਦੇਖਦਾ ਹਾਂ ਚਿੰਤਾ ਤੇ ਹੀ ਦੀਸ਼ੇ ਸਭ ਕੋਏ ਸਭ ਕੋਏ ਸਭ ਕੋਏ ਦੇ ਵਿਰਾਸਾ ਸਾਰੇ ਚਿੰਤਾ ਸਾਰਿਆਂ ਨੂੰ ਹੈ ਸਭ ਚਿੰਤਾ ਦੇ ਬੋਝ ਥੱਲੇ ਨੇ ਕਿਸ ਚੀਜ਼ ਦੀ ਚਿੰਤਾ ਮੈਂ ਫਿਰ ਕੁਲ ਅਸਰ ਕਰਾਂ ਐਸਾ ਹੋਣਾ ਚਾਹੀਦਾ ਹੈ ਕਿਦਰ ਐਸਾ ਨਾ ਹੋਵੇ ਕਿ ਨਾ ਹੋਵੇ ਚਿੰਤਾ ऐसी घटना नहीं घटनी चाहिए किदरे ऐसा ना होवे घट जाए चिंता बस इस चीज की चिंता है ये नहीं होना चाहिए पर किदरे ऐसा ना होवे हो जाए चिंता ऐसा होना चाहिए पर किदरे ऐसा ना होवे ना होवे चिंता ਜਦ ਤੁਸੀਂ ਚਿੰਤਾ ਦੀ ਤੈਅ ਦੇ ਵਿੱਚ ਜਾਓਗੇ ਤੇ ਇੰਨੀ ਗੱਲ ਹੈ ਹੋਰ ਕੁਝ ਨਹੀਂ ਜੋ ਮੇਰੀ ਚਾਹਤ ਹੈ ਉਹ ਪੂਰੀ ਹੋਣੀ ਚਾਹੀਦੀ ਹੈ ਕਿਦਰ ਐਸਾ ਨਾ ਹੋਵੇ ਨਾ ਪੂਰੀ ਹੋਵੇ ਚਿੰਤਾ ਐਸੀ ਘਟਨਾ ਨਹੀਂ ਘਟਣੀ ਚਾਹੀਦੀ ਕਿਦਰ ਐਸਾ ਨਾ ਹੋਵੇ ਘਟ ਜਾਏ ਚਿੰਤਾ ਬਸ ਚਿੰਤਾ ਦੇ ਇਹੀ ਕਾਰਨ ਨੇ ਤੋ ਕਿਤਨੇ ਮਨੁੱਖ ਚਿੰਤਾ ਤੁਰਨੇ ਗੁਰੂ ਅਰਜਨ ਦੇਵ ਜੀ ਕਹਿੰਦੇ ਅਨਸਾਰ ਹੀ ਚਿੰਤਾ ਤੁਰਨ ਚਿੰਤਾ ਤੇ ਹੀ ਦੀਸੇ ਸਭ ਕੋਏ ਕੋਈ ਕਬੂਲ ਕਰੇ ਨਾ ਕਰੇ ਕੋਈ ਮੰਨੇ ਨਾ ਮੰਨੇ ਛੋਟੀ ਵੱਡੀ ਭਿਆੰਕਰ ਚਿੰਤਾ ਹਰ ਇੱਕ ਨੂੰ ਹੈ ਚਿੰਤਾ ਮਾਨਸਿਕ ਬੋਝ ਹੈ ਚਿੰਤਾ ਮਾਨਸਿਕ ਤਲਾਵ ਹੈ ਚਿੰਤਾ ਚਿੰਤਨ ਦੇਚ ਬਾਧਾ ਖੜੀ ਕਰ ਦਿੰਦੀ ਹੈ ਸਿਮਰਨ ਦੇਚ ਦੀਵਾਰ ਹੈ ਇਹ ਇੰਤਕੈ ਲੋ ਪਰਮਾਤਮਾ ਤੇ ਮਨੁੱਖ ਦੇ ਵਿਚਾਰ ਅਗਰ ਕੋਈ ਦੀਵਾਰ ਹੈ ਤਾਂ ਚਿੰਤਾ ਚਿੰਤਨ ਤੇ ਚਿੰਤਾ ਮਨੁੱਖ ਦੇ ਮੱਥੇ ਤੇ ਪ੍ਰਗਟ ਹੁੰਦੇ ਆਂਦੇ ਆਂ ਅੱਖਾਂ ਦੇ ਚ ਪ੍ਰਗਟ ਹੁੰਦੀ ਇਹ ਜੋ ਸਤਿਗੁਰੂ ਕਹਿੰਦੇ ਨੇ ਸਾਰੀ ਚਿੰਤਾ ਤੁਰਨੇ ਕਿਸ ਤਰ੍ਹਾਂ ਦੇਖੇ ਆਵੇਗਾ ਮੱਥੇ ਦੇਖੇ ਆਉਣਗੇ ਅੱਖਾਂ ਦੇਖੇ ਆਉਣਗੇ ਚਿੰਤਾ ਤੇ ਹੀ ਦੀ ਸੇ ਸਭ ਕੋਏ। ਧਨ ਗੁਰੂ ਤੇਗ ਬਾਬਰ ਸਾਹਿਬ ਜੀ ਕਹਿੰਦੇ ਨੇ ਚਿੰਤਾ ਤੇ ਤਾਂ ਕਰ ਜੇ ਕੁਛ ਅਨ ਹੋਣੀ ਹੋਵੇ ਤੇ ਅਨ ਹੋਣੀ ਹੁੰਦੀ ਨਹੀਂ। ਇਹ ਅਰਥ ਮੈਂ ਤੁਹਾਡੇ ਸਾਹਮਣੇ ਰੱਖਣ ਲੱਗਾ। ਚਿੰਤਾ ਤਾਂ ਕੀ ਕੀਜੀਐ ਚੱਕਰ ਚਿੰਤਾ। ਜੋ ਅਨ ਹੋਣੀ ਹੋਵੇ ਜੇਕਰ ਅਨ ਹੋਣੀ ਹੋਵੇ ਤੇ ਸਤਿਗੁਰੂ ਇਹ ਕਹਿ ਰਹੇ ਨੇ ਅਨ ਹੋਣੀ ਤੇ ਹੁੰਦੀ ਨਹੀਂ। ਇਸ ਸੰਕਲਿ ਦੇ ਹਰਥੇ ਅਨਹੋਣੀ ਨਹੀਂ ਹੁੰਦੀ ਹੋਂ ਹਾਰ ਹੀ ਹੁੰਦਾ ਹੈ ਹੋਣੀ ਹੀ ਹੁੰਦੀ ਹੈ ਅਨਹੋਣੀ ਕੁਝ ਨਹੀਂ ਹੁੰਦੀ ਪਰ ਮਨੁੱਖ ਕਹਿੰਦਾ ਹੈ ਮੇਰੇ ਨਾਲ ਕਿਦਰੇ ਅਨਹੋਣੀ ਨਾ ਹੋ ਜਾਏ ਅਨਹੋਣੀ ਜੋ ਨਹੀਂ ਹੋਣਾ ਚਾਹੀਦਾ ਕਿਦਰੇ ਹੋ ਨਾ ਜਾਏ ਤੋਂ ਮਹਾਰਾਜ ਕਰਨ ਜੋ ਨਹੀਂ ਹੋਣਾ ਚਾਹੀਦਾ ਉਹ ਨਹੀਂ ਹੁੰਦਾ ਹੁੰਦਾ ਹੀ ਜੋ ਹੋਣਾ ਚਾਹੀਦਾ ਹੈ ਉਹੀ ਹੁੰਦਾ ਹੈ ਜਿ세 ਇੱਕ ਦੋ ਉਦਾਹਰਣ ਦੇ ਆ ਇੱਕ ਜਵਾਨ ਕਹਿੰਦਾ ਮੇਰੇ ਤੇ ਬੁਢੇਪਾ ਨਹੀਂ ਆਣਾ ਚਾਹੀਦਾ ਕਿ ਅਨਹੋਣੀ ਰਹੇ ਨਹੀਂ ਆਣਾ ਚਾਹੀਦਾ ਕਮ ਸੇ ਕਮ ਮੇਰੇ ਤੇ ਬੁਢੇਪਾ ਨਹੀਂ ਆਣਾ ਚਾਹੀਦਾ ਪਰ ਉਹਨੂੰ ਕੌਣ ਦੱਸੇ ਬੁਢੇਪਾ ਤੇ ਹੋਣਾ ਹੈ ਤੇ ਹੋਣੀ ਹੈ ਹੋਣੇ ਨੂੰ ਤੂੰ ਅਨਹੋਣੀ ਨਹੀਂ ਕਰ ਸਕਦਾ ਤੇ ਅਨਹੋਣੀ ਨੂੰ ਤੂੰ ਹੋਣੀ ਵੀ ਨਹੀਂ ਕਰ ਸਕਦਾ ਥੋੜੀ ਜਿਹੀ ਇਕਾਗਰਤਾ ਬਖਸ਼ੋਗੇ ਮਨੁੱਖ ਆਪਣੀ ਸਮਰਥਾ ਦੇ ਨਾਲ ਹੋਣੀ ਨੂੰ ਅਨਹੋਣੀ ਨਹੀਂ ਕਰ ਸਕਦਾ ਮਨੁੱਖ ਆਪਣੀ ਕਿਸੇ ਵੀ ਸ਼ਕਤੀ ਦੇ ਨਾਲ ਅਨਹੋਣੀ ਨੂੰ ਹੋਣੀ ਨਹੀਂ ਕਰ ਸਕਦਾ ਹੋਣੀ ਨੂੰ ਅਨਹੋਣੀ ਨਹੀਂ ਕਰ ਸਕਦਾ ਤੋ ਮਹਾਰਾਜ ਕਹਿੰਦੇ ਕਿਸ ਦੀ ਚਿੰਤਾ ਚਿੰਤਾ ਤਾਂ ਕੀ ਕੀਜੀਏ ਚਿੰਤਾ ਤੇ ਤੂੰ ਤਾਂ ਕਰ ਜੋ ਅਨਹੋਣੀ ਹੋਵੇ ਜੇਕਰ ਅਨਹੋਣੀ ਹੋਵੇ ਅਨਹੋਣੀ ਤੇ ਹੁੰਦੀ ਨਹੀਂ ਉਹਨਦੀ ਜਨਮ ਹੋਇਆ ਕਿਦਰੇ ਮਰਨ ਨਾ ਹੋ ਜਾਏ। ਉਹਨੇ ਸਰਦਾਰ ਇਕਬਾਲ ਸਿੰਘ ਉਹਨਾਂ ਦੇ ਸਹਬਜ਼ਾਦੇ ਨੇ ਦੱਸਿਆ ਭਈ ਅਸੀਂ ਅੱਜ ਪਿਤਾ ਦੀ ਵਰਸੀ ਮਨਾ ਰਹੇ ਹਾਂ। ਤੇ ਉਸ ਦੇ ਸੰਬੰਧ ਵਿੱਚ ਅਸੀਂ ਆਏ ਹਾਂ ਸਾਰੇ। ਮੈਂ ਵੀ ਠੀਕ ਹੈ। ਰੋਜ਼ ਦੇ ਸਤਸੰਗੀ ਸਨ। ਚਲੋ ਮੈਨੂੰ ਜੋ ਖਿਆਲ ਮਿਲੇ ਨੇ ਮੈਂ ਸਾਰ ਦੇ ਕੁਝ ਕਮਾਂਗਾ। ਭੰਗ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਸ ਸ਼ਲੋਕ ਨੂੰ ਵਿਚਾਰ ਦਾ ਆਧਾਰ ਬਣਾ ਕੇ ਚਿੰਤਾ ਤਾਂ ਕੀ ਕੀ ਜੀਏ ਜੋ ਅਨਹੋਣੀ ਹੋਏ ਇਹ ਮਾਰਗ ਸੰਸਾਰ ਕੋ ਨਾਨਕ ਫਿਰ ਨਹੀਂ ਕੋਏ ਜੋ ਕਿੜੇ ਅਨਹੋਣੀ ਹੋ ਜਾਏ ਤੇ ਚਿੰਤਾ ਕਰਸ ਇਮਾਰਤ ਜਿਹਨਾਂ ਅਨਹੋਣੀ ਤੇ ਹੁੰਦੀ ਨਹੀਂ ਜਨਮ ਹੋਇਆ ਹੈ ਹੋਣੀ ਸੀ ਪਰ ਮਨੁੱਖ ਕਹਿੰਦਾ ਕਿ ਕਿਦਰੇ ਮਰਨ ਦੀ ਅਨਹੋਣੀ ਨਾ ਹੋ ਜਾਏ ਤੋ ਮਰਨ ਅਨਹੋਣੀ ਨਹੀਂ ਹੋਣੀ ਹੈ ਮੌਤ ਹੋਣੀ ਹੈ ਅਨਹੋਣੀ ਨਹੀਂ ਹੈ ਜਵਾਨੀ ਹੋਈ ਹੈ ਆਈ ਹੈ ਹੈ ਕਿਦਰੇ ਬੁਢੇਪੇ ਦੀ ਅਨਹੋਣੀ ਨਾ ਹੋ ਜਾਏ ਤੋ ਬੁਢੇਪਾ ਅਨਹੋਣੀ ਨਹੀਂ ਹੋਣੀ ਹੈ ਹੋਣੀ ਹੈ ਅਨਹੋਣੀ ਨਹੀਂ ਹੈ ਸੁਖ ਮਿਲੇ ਹੋਇਆ ਹੋ ਹੋਇਆ ਕਿਤੇ ਦੁੱਖਾਂ ਦੀ ਅਨਹੋਣੀ ਨਾ ਹੋ ਜਾਏ ਤਾਂ ਮੈਂ ਫਿਰ ਅਰਜ਼ ਕਰਾਂ ਅਨਹੋਣੀ ਨਹੀਂ ਹੁੰਦੀ ਹੁੰਦੀ ਨਹੀਂ ਤਾਂ ਤੋਂ ਚਿੰਤਾ ਕਰ ਜੇ ਅਨਹੋਣੀ ਹੋਵੇ ਜੋ ਹੋਵਾ ਹੋ ਵਤ ਸੋ ਜਾਣੇ ਜੋ ਹੋਇਆ ਇਹ ਤੇ ਹੋਣਾ ਮੈਂ ਇੱਕ ਦਿਨ ਧੰਪਦ ਪੜ ਰਿਆ ਸੀ ਮਹਾਤਮਾ ਬੁੱਧਾ ਧਰਮ ਗ੍ਰੰਥ ਉਹ ਕਹਿੰਦੇ ਜਿਹਨੂੰ ਚਾਰ ਸਚਾਈਆਂ ਦਾ ਪਤਾ ਚੱਲ ਗਿਆ ਤੇ ਚਾਰ ਸਚਾਈਆਂ ਨੂੰ ਜਿਨੇ ਮੰਨ ਲਿਆ ਉਹ ਕਹਿੰਦਾ ਮੇਰੀ ਦ੍ਰਿਸ਼ਟੀ 'ਚ ਉਹ ਬ੍ਰह्म ਗਿਆਨੀ ਹੈ ਉਹ ਪੂਰਨបុគ្ਖ ਹੈ ਉਸਨੇ ਜ਼ਿੰਦਗੀ ਦੇ ਤਤਸਾਰ ਨੂੰ ਲੱਭ ਲਿਆ ਪ੍ਰਾਪਤ ਕਰ ਲਿਆ ਪਰ ਗਜ਼ਬ ਦੀ ਗੱਲ ਹੈ ਇਹ ਹੀ ਕੁਝ ਗੁਰੂ ਗ੍ਰੰਥ ਸਾਹਿਬ ਨੇ ਆਖਿਆ ਜੋ ਮਹਾਤਮਾ ਬੁੱਧ ਨੇ ਆਖਿਆ ਫਿਰ ਮੈਂ ਸਮੇਸਾਰ ਦੇ ਚ ਦੇਖਿਆ ਸਮੇਸਾਰ ਜੈਨੀਆਂ ਦਾ ਧਰਮ ਗ੍ਰੰਥ ਇਹੀ ਮਹਾਵੀਰ ਨੇ ਆਖਿਆ ਫਿਰ ਸਹਿਜੇ ਸਹਿਜੇ ਮੈਂ ਹੈਰਾਨ ਹੋਇਆ ਇਹੀ ਉਪਨਿਸ਼ਦਾਂ ਨੇ ਆਖਿਆ ਭਾਰਤ ਦੇ ਸਾਰੇ ਪੈਗੰਬਰੀ ਪੁਰਸ਼ਾਂ ਦੀ ਸੋਚਣੀ ਇਹੀ ਹੈ ਔਰ ਉਹ ਕਹਿ ਰਹੇ ਨੇ ਜਿਨ੍ਹਾਂ ਨੂੰ ਇਸ ਚਾਰ ਸਚਾਈਆਂ ਦਾ ਪਤਾ ਚੱਲ ਗਿਆ ਸਤਵਾਦੀ ਸਤਸੰਗੀ ਜਿਸ ਨੇ ਇਹਨਾਂ ਚਾਰ ਸਚਾਈਆਂ ਨੂੰ ਕਬੂਲ ਕਰ ਲਿਆ ਜਾਣ ਲਿਆ ਕਬੂਲ ਕਰ ਲਿਆ ਮੈਂ ਕਿਸੇ ਨੂੰ ਜਾਣਦਾ ਹਾਂ ਪਰ ਉਸ ਦੀ ਹੋਂਦ ਨੂੰ ਮੈਂ تسلیم ਨਹੀਂ ਕਰਦਾ ਮੈਂ ਨਹੀਂ ਮੰਨਦਾ ਜਾਣਦਾ ਮੈਂ ਕੌਣ ਹੈ ਪਰ ਜਾਣਦਿਆਂ ਹੋਇਆਂ ਵੀ ਮੈਂ ਉਸ ਦੀ ਹੋਂਦ ਨੂੰ تسلیم ਨਹੀਂ ਕਰਦਾ ਮੈਂ ਨਹੀਂ ਮੰਨਦਾ ਜਾਣਨਾ ਮੰਨਣਾ ਇਹ ਦੋ ਅਲੱਗ-ਅਲੱਗ ਮਨੁੱਖੀ ਭਾਵਨਾਵਾਂ ਹਨ ਹਰ ਮੈਂ ਅਰਸ਼ ਕਰਾਂ ਜਿਹਨੂੰ ਮੈਂ ਜਾਣਦਾ ਹੀ ਨਹੀਂ ਉਹ ਹੈ ਹੀ ਨਹੀਂ ਮੇਰੀ ਦੁਨੀਆ 'ਚ ਉਹ ਹੈ ਹੀ ਨਹੀਂ ਤੇ ਜਿਹਨੂੰ ਮੈਂ ਮੰਨਦਾ ਨਹੀਂ ਉਹ ਨਹੀਂ ਹੈ ਮੇਰੀ ਦੁਨੀਆ 'ਚ ਹੈ ਹੀ ਨਹੀਂ ਬਾਵੇਂ ਹੋਵੇ ਪਰ ਮੈਂ ਜਾਣਦਾ ਨਹੀਂ ਤਾਂ ਨਹੀਂ ਹੈ ਬਾਵੇਂ ਹੋਵੇ ਮੈਂ ਮੰਨਦਾ ਨਹੀਂ ਤਾਂ ਨਹੀਂ ਹੈ ਥੋੜੀ ਜਿਹੀਆ ਦਿਮਾਗੀ ਸ਼ਕਤੀ ਤੇ ਜ਼ੋਰ ਲਾਣਾ ਪਏਗਾ ਜੋ ਮੇਰੀ ਸਮਝ ਦੇ 'ਚ ਨਹੀਂ ਨਹੀਂ ਹੈ ਜੋ ਮੇਰੀ ਮਨੋਤ ਦੇਚ ਨਹੀਂ ਨਹੀਂ ਹੈ ਜੋ ਮੇਰੇ ਚੇਤੇ ਦੇਚ ਨਹੀਂ ਨਹੀਂ ਹੈ ਭਾਵੇਂ ਹੋਵੇ ਹੋਂ ਦੇ ਨਾਲ ਕੀ ਹੁੰਦਾ ਮੈਂ ਨਹੀਂ ਮੰਨਦਾ ਹੋਂ ਦੇ ਨਾਲ ਕੀ ਮਤਲਬ ਹੈ ਕਿਉਂਕਿ ਮੈਂ ਜਾਣਦਾ ਹੀ ਨਹੀਂ ਹੋਂ ਦੇ ਨਾਲ ਕੀ ਮਤਲਬ ਹੈ ਕਿਉਂਕਿ ਮੈਂ ਸਮਝਦਾ ਹੀ ਨਹੀਂ ਮੈਂ ਜਾਣਦਾ ਹੀ ਨਹੀਂ ਜਿਸ ਨੂੰ ਮੈਂ ਨਹੀਂ ਜਾਣਦਾ ਜਿਸ ਨੂੰ ਮੈਂ ਨਹੀਂ ਸਮਝਦਾ ਉਹ ਨਹੀਂ ਹੈ ਭਾਵੇਂ ਸੰਸਾਰ ਵਿੱਚ ਬਹੁਤ ਕੁਝ ਹੈ ਬਹੁਤ ਕੁਝ ਹੈ ਪਰ ਜੋ ਮੈਂ ਨਹੀਂ ਜਾਣਦਾ ਉਹ ਨਹੀਂ ਹੈ ਜੋ ਮੈਂ ਨਹੀਂ ਮੰਨਦਾ ਉਹ ਨਹੀਂ ਹੈ ਹੋਵੇਗਾ ਪ੍ਰਮਾਤਮਾ ਰੋਮ ਰੋਮ ਵਿੱਚ ਹੋਵੇ ਮੈਂ ਨਹੀਂ ਜਾਣਦਾ ਤਾਂ ਨਹੀਂ ਹੈ ਮੈਂ ਨਹੀਂ ਮੰਨਦਾ ਤਾਂ ਨਹੀਂ ਹੈ ਕਮ ਸੇ ਕਮ ਮੇਰੀ ਦੁਨੀਆ ਤੇ ਨਹੀਂ ਹੈ ਹੋਵੇਗਾ ਬੁਢੇਪਾ ਮੈਂ ਨਹੀਂ ਜਾਣਦਾ ਤਾਂ ਨਹੀਂ ਹੈ ਮੈਂ ਨਹੀਂ ਮੰਨਦਾ ਤਾਂ ਨਹੀਂ ਹੈ ਇਹ ਵੀ ਮੈਸ ਕਰ ਦੇਣਾ ਜ਼ਰੂਰੀ ਨਹੀਂ ਕਿ ਇੱਕ ਜਵਾਨ ਬੁਢੇਪੇ ਨੂੰ ਇਨਕਾਰ ਕਰਦਾ ਹੈ ਬੁੱਢਾ ਵੀ ਬੁੱਢੇ ਪੈਣ ਨੂੰ ਇਨਕਾਰ ਕਰਦਾ ਬਹੁਤੇ ਬੁੱਢੇ ਵੀ ਔਖੇ ਹੋ ਜਾਂਦੇ ਨੇ ਬੁੱਢਾ ਕਿਉਂ ਆਖੇ ਇਨਕਾਰੀ ਹੈ ਹੋਵੇ ਬੁੱਢੇ ਪਾ ਮੈਂ ਨਹੀਂ ਮੰਨਦਾ ਹੋਵੇਗਾ ਬੁੱਢੇ ਪਾ ਹੈ ਬੁੱਢੇ ਪਾ ਮੈਂ ਨਹੀਂ ਜਾਣਦਾ ਮੈਂ ਨਹੀਂ ਮੰਨਦਾ ਹੋਵੇਗੀ ਮੌਤ ਹੈ ਮੌਤ ਮੈਂ ਨਹੀਂ ਜਾਣਦਾ ਮੈਂ ਨਹੀਂ ਮੰਨਦਾ ਜਿਸ ਨੂੰ ਮੈਂ ਜਾਣਦਾ ਨਹੀਂ ਨਹੀਂ ਹੈ ਜਿਸ ਨੂੰ ਮੈਂ ਮੰਨਦਾ ਨਹੀਂ ਨਹੀਂ ਹੈ ਸੰਸਾਰ ਦੇ ਵਿੱਚ ਜੋ ਮੈਂ ਜਾਣਦਾ ਨਹੀਂ ਕਮ ਸੇ ਕਮ ਮੇਰੀ ਦੁਨੀਆ ਚੋਂ ਨਹੀਂ ਹੈ ਹੋਵੇਗਾ ਸੰਸਾਰ ਚ ਮੈਂ ਜਾਣਦਾ ਹੀ ਨਹੀਂ ਨਹੀਂ ਹੋਵੇਗਾ ਸੰਸਾਰ ਚ ਮੈਂ ਮੰਨਦਾ ਹੀ ਨਹੀਂ ਨਹੀਂ ਹੈ ਭਾਵੇਂ ਪ੍ਰਮਾਤਮਾ ਹੋਵੇ ਮੈਂ ਜਾਣਦਾ ਹੀ ਨਹੀਂ ਤਾਂ ਨਹੀਂ ਹੈ ਮੈਂ ਅਰਸ਼ ਕਰਾਂ ਜਗਤ ਵਿੱਚ ਬਹੁਤ ਥੋੜੇ ਜਿਹੇ ਆ ਮਨੁੱਖ ਨੇ ਜੋ ਜਾਣਦੇ ਨੇ ਤੇ ਉਹਨਾਂ ਜਾਣਨ ਵਾਲਿਆਂ ਚ ਥੋੜੇ ਜਿਹੇ ਆ ਮਨੁੱਖ ਨੇ ਜੋ ਮੰਨਦੇ ਨੇ ਜਾਣਨਾ ਮਨਣਾ ਦੋ ਅਲੱਗ-ਅਲੱਗ ਅਵਸਥਾਵਾਂ ਨੇ ਕਈ ਵਾਰ ਮਨ ਉਸ ਜਾਣ ਲੈਂਦਾ ਹੈ ਮੰਨਦਾ ਨਹੀਂ ਇਹ ਵੀ ਮਰਜ਼ ਕਰ ਲੈ ਤੇ ਕਈ ਵਾਰ ਮੰਨਦਾ ਹੈ ਜਾਣਦਾ ਨਹੀਂ ਉਹ ਅੰਧੀ ਮਨੋਤ ਆਉਂਦੀ ਹੈ ਉਹਨੂੰ ਕਹਿੰਦੇ ਅੰਧੀ ਮਨੋਤ ਮੰਨਦਾ ਤੇ ਹੈ ਜਾਣਦਾ ਕੱਖ ਵੀ ਨਹੀਂ ਅੰਧੀ ਮਨੋਤ ਜਾਣਦਾ ਹੈ ਮੰਨਦਾ ਨਹੀਂ ਤੂੰ ਜਾਣੇ ਹੋਏ ਨਾਲ ਸੰਬੰਧ ਨਹੀਂ ਜੁੜਦਾ ਜਾਣੇ ਹੋਏ ਨਾਲ ਰਿਸ਼ਤਾ ਨਹੀਂ ਜੁੜਦਾ ਜਾਣੇ ਹੋਏ ਦੇ ਨੇੜੇ ਨਹੀਂ ਜਾਂਦਾ ਇਸ ਨੂੰ ਮੈਂ ਫਿਰ ਦੁਹਰਾ ਦਿਆਂ ਜੋ ਮੈਂ ਨਹੀਂ ਜਾਣਦਾ ਨਹੀਂ ਹੈ ਜੋ ਮੈਂ ਨਹੀਂ ਸਮਝਦਾ ਨਹੀਂ ਹੈ ਜੋ ਮੈਂ ਨਹੀਂ ਮੰਨਦਾ ਨਹੀਂ ਹੈ ਜੋ ਮੇਰੇ ਚੇਤੇ ਦੇ ਚ ਨਹੀਂ ਨਹੀਂ ਹੈ ਜੋ ਮੇਰੀ ਸਮਝ ਦੇ ਚ ਨਹੀਂ ਨਹੀਂ ਹੈ ਜੇ ਵੀ ਮੈਸ ਕਰਦੇ ਬਾਵੇਂ ਹੋ ਗਏ ਪਰ ਮੇਰੀ ਸਮਝ ਦੇ ਚ ਨਹੀਂ ਹੈ ਤਾਂ ਨਹੀਂ ਹੈ ਪਸ਼ੂਆਂ ਦੀ ਸਮਝ ਦੇ ਚ ਨਹੀਂ ਹੈ ਤਾਂ ਪ੍ਰਮਾਤਮਾ ਨਹੀਂ ਹੈ ਪਸ਼ੂਆਂ ਦੀ ਸਮਝ ਦੇਚ ਨਹੀਂ ਹੈ ਤੋ ਪਰਿਵਾਰ ਨਹੀਂ ਹੈ ਨਨਕਿਆਂ ਦੇ ਦਾਦ ਕੇ ਸਹੁਰੇ ਪਸ਼ੂਆਂ ਦੇਚ ਨਹੀਂ ਪਾਵੇਂ ਹਨ ਪਰ ਸਮਝ ਨਹੀਂ ਤੋ ਨਹੀਂ ਹੈ ਨਾ ਦਾਦਕਿਆਂ ਦੀ ਪ੍ਰਣਾਲੀ ਨਾ ਨਨਕਿਆਂ ਦੀ ਨਾ ਸਹੁਰਿਆਂ ਦੀ ਪਾਵੇਂ ਹੈ ਪਰ ਸਮਝ ਨਹੀਂ ਤੋ ਨਹੀਂ ਹੈ ਗੱਲ ਸਪਸ਼ਟ ਹੈ ਜਿਸ ਦੀ ਮੈਨੂੰ ਸਮਝ ਨਹੀਂ ਜਿਹਨੂੰ ਮੈਂ ਜਾਣਦਾ ਨਹੀਂ ਨਹੀਂ ਹੈ ਜਿਨੂੰ ਮੈਂ ਮੰਨਦਾ ਨਹੀਂ ਤੇ ਜੋ ਮੇਰੀ ਸਿਮਰਤੀ ਚ ਨਹੀਂ ਜੋ ਮੇਰੇ ਚੇਤੇ ਚ ਨਹੀਂ ਨਹੀਂ ਹੈ ਗੁਰਗੋਰੀ ਆਉਣ ਦਾ ਪਤਾ ਮਤਲਬ ਕੀ ਹੈ ਪਰਮਾਤਮਾ ਸਮਝ ਦੇ ਚ ਆ ਜਾਏ ਪਰਮਾਤਮਾ ਚੇਤੇ ਦੇ ਚ ਆ ਜਾਏ ਪਰਮਾਤਮਾ ਮਨੋਦ ਦੇ ਚ ਆ ਜਾਏ ਮੰਨ ਲਵੇ ਜਾਣ ਲਵੇ ਮੰਨ ਲਵੇ ਚੇਤੇ ਕਰ ਲਵੇ ਬਸ ਇੰਨੇ ਕਰ ਲਵੇ ਪਹਿਲਾ ਪੜਾਉ ਜਾਣ ਲਵੇ ਜਾਣ ਲਵੇ ਮੰਨੇਗਾ ਬਾਅਦ ਨੇ ਤੇ ਮੰਨਣਾ ਅੰਧਾ ਹੋਵੇਗਾ ਜਾਣ ਲੱਗੇ ਪਹਿਲੇ ਪਹਿਲੀ ਜਾਣਕਾਰੀ ਕਿਉਂ ਜੋ ਮੈਂ ਜਾਣਦਾ ਨਹੀਂ ਉਹ ਤੇ ਹੈ ਹੀ ਨਹੀਂ ਹੋਵੇਗਾ ਕਮ ਸੇ ਕਮ ਮੇਰੀ ਦੁਨੀਆ ਚ ਨਹੀਂ ਕਿਉਂਕਿ ਮੈਂ ਜਾਣਦਾ ਹੀ ਨਹੀਂ ਮੈਨੂੰ ਪਤਾ ਹੀ ਨਹੀਂ ਜਿਸ ਨੂੰ ਮੈਂ ਜਾਣਦਾ ਨਹੀਂ ਉਹ ਨਹੀਂ ਹੈ ਜਿਸ ਨੂੰ ਮੈਂ ਮੰਨਦਾ ਨਹੀਂ ਉਹ ਨਹੀਂ ਹੈ ਮੇਰੀ ਦੁਨੀਆ ਚ ਨਹੀਂ ਹੈ ਤੋ ਥੋੜੇ ਜਿਹਾ ਮਨੁੱਖ ਨੇ ਜੋ ਜਾਣਦੇ ਨੇ ਔਰ ਬਹੁਤ ਥੋੜੇ ਮਨੁੱਖ ਨੇ ਜੋ ਮੰਨਦੇ ਨੇ ਜਾਣਨ ਵਾਲਿਆਂ ਦੀ ਵੀ ਇਤਨੀ ਵੱਡੀ ਮਹਿਮਾ ਨਹੀਂ ਮੰਨੀ ਜਿਨ੍ਹਾਂ ਨੇ ਜਾਣ ਕੇ ਮੰਨ ਲਿਆ ਉਹਨਾਂ ਦੀ ਮਹਿਮਾ ਬੜੀ ਬਿਆਨ ਕੀਤੀ ਮਹਾਰਾਜ ਨੇ ਮੰਨੇ ਕੀ ਗਤ ਕਹੀ ਨਾ ਜਾਏ ਜੇ ਕੋ ਕਹੇ ਪਛੇ ਪਛਦਾ ਹੈ ਜਿਹਨੇ ਮੰਨ ਲਿਆ ਉਹਦੀ ਮਹਿਮਾ ਬਿਆਨ ਨਹੀਂ ਕਰ ਸਕਦੇ ਉਹ ਤੇ ਮਹਾਨ ਮਹਾਨ ਤੋਂ ਮੈਂ ਇੱਕ ਦਫਾ ਫਿਰ ਦੁਹਰਾ ਦਿਆਂ ਤੇ ਅੱਗੇ ਚਲਾ ਜਿੰਨੂੰ ਮੈਂ ਜਾਣਦਾ ਨਹੀਂ ਨਹੀਂ ਹੈ ਜਿਨੋਂ ਮੈਂ ਸਮਝਦਾ ਨਹੀਂ ਨਹੀਂ ਹੈ। ਕਮੇ ਸੇ ਕਮ ਮੇਰੀ ਦੁਨੀਆ ਚ ਨਹੀਂ ਹੈ। ਜਿਨੋਂ ਮੈਂ ਮੰਨਦਾ ਨਹੀਂ ਨਹੀਂ ਹੈ। ਜੋ ਮੇਰੇ ਚੇਤੇ ਚ ਨਹੀਂ ਨਹੀਂ ਹੈ। ਭਾਵੇਂ ਰੋਮ ਰੋਮ ਦੇ ਚ ਪਰਮਾਤਮਾ ਹੈ। ਮੇਰੀ ਸਮਝ ਦੇ ਚ ਨਹੀਂ ਤੋਂ ਨਹੀਂ ਹੈ। ਭਾਵੇਂ ਜ਼ਰਰੇ ਜ਼ਰਰੇ ਦੇ ਚ ਪਰਮਾਤਮਾ ਹੈ। ਪਰ ਮੇਰੇ ਚੇਤੇ ਚ ਨਹੀਂ ਤੋਂ ਨਹੀਂ ਹੈ। ਮੇਰੀ ਸਮਝ ਦੇ ਚ ਨਹੀਂ ਤੋਂ ਨਹੀਂ ਹੈ। ਜਿਤਨੀ ਮਨੁੱਖੀ ਸਮਝ ਵੱਧਦੀ ਹੈ ਉਤਨਾ ਹੀ ਮਨੁੱਖ ਦਾ ਸੰਸਾਰ ਵੱਧਾ ਹੈ ਜਿੰਨੀ ਮਨੁੱਖ ਦੀ ਸਮਝ ਵੱਧਦੀ ਹੈ ਉਤਨਾ ਹੀ ਉਸ ਦਾ ਪਰਮਾਤਮਾ ਹੈ ਕਿਸੇ ਦਾ ਪਰਮਾਤਮਾ ਚੂਹਾ ਵੀ ਹੋਵੇਗਾ ਚੂਹਿਆਂ ਦੀ ਵੀ ਪੂਜਾ ਹੈ ਗਣੇਸ਼ ਦੀ ਸਵਾਰੀ ਚੂਹਾ ਲੋਕੀ ਚੂਹਿਆਂ ਦੀ ਵੀ ਪੂਜਾ ਕਰਦੇ ਕਿਸੇ ਦਾ ਪਰਮਾਤਮਾ ਸੱਪ ਹੋਵੇਗਾ ਤੋ 나ਗ ਪੰਚਮੀ ਇੱਕ ਬੜਾ ਵੱਡਾ ਤਿਵਾਰ ਹੈ ਸੱਪ ਭਗਵਾਨ 나ਗ ਦੇਵਤਾ 나ਗ ਭਗਵਾਨ ਸੱਪਾਂ ਦੀ ਵੀ ਪੂਜਾ ਹੈ ਜਿੰਨੀ ਮੇਰੀ ਸਮਝ ਹੈ ਤੋ ਮੇਰੀ ਸਮਝ ਜਿੰਨੀ ਹੈ ਅਜੇ ਮੇਰੀ ਦੁਨੀਆ ਸਿਰਫ ਦਰਖਤ ਹੀ ਭਗਵਾਨ ਹੈ ਚਾਹੇ ਬਿੱਪਲ ਹੈ ਚਾਹੇ ਬੋੜ ਹੈ ਚਾਹੇ ਜੰਡ ਹੈ ਅਜੇ ਮੇਰੀ ਇਤਨੀ ਸਮਝ ਆਇਆ ਜੋ ਮੇਰੀ ਸਮਝ ਚ ਹੈ ਔਰ ਅਜੇ ਮੇਰੀ ਇਤਨੀ ਸਮਝ ਆਇਆ ਬਸ ਵਗਦਾ ਹੋਇਆ ਦਰਿਆ ਹੀ ਪਰਮਾਤਮਾ ਹੈ ਹੋਰ ਕੁਝ ਨਹੀਂ ਮੈਂ ਉਹਨੂੰ ਹੀ ਮੱਥਾ ਟੇਕ ਲੈਣਾ ਉਹਦੀ ਪੂਜਾ ਕਰ ਦੇਣਾ ਅਜੇ ਮੈਨੂੰ ਇਤਨੀ ਸਮਝ ਆਇਆ ਜਿਹੜਾ ਬੰਦਾ ਹੈ ਇਹਦੇ ਚ ਬੜੇ ਗੁਣ ਨੇ ਬਸ ਇਹੀ ਰੰਦਾ ਹੈ ਇਹੀ ਪਰਮਾਤਮਾ किसी की पूजा जितनी मेरी समझ है उतना ही मेरा रब है मेरी समझ सीमित है तो मेरा रब भी छोटा मेनू समझ ही कोई नहीं तो मेरी दुनिया च रब है भी कोई नहीं परमात्मा नहीं है परमात्मा है परमात्मा जर्रे जर्रे च है मेरी समझ च नहीं तो नहीं है परमात्मा तो बिना कुछ भी नहीं पर मेरी चेते च नहीं है तो नहीं है मेरी मनोत नहीं तो नहीं है मेरे मनणच नहीं ਤੁਹ ਚਾਰ ਪਰਬਲ ਸਚਾਈਆਂ ਨੇ ਮਹਾਤਮਾ ਬੁੱਧ ਕਹਿੰਦੇ ਜਿਹੜਾ ਇਸ ਨੂੰ ਜਾਣ ਲਵੇ ਉਹ ਬ੍ਰह्मज्ञानी ਇਹ ਨਹੀਂ ਚਾਰ ਸਚਾਈਆਂ ਦਾ ਜ਼ਿਕਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਬਾਰ ਬਾਰ ਕਰਦੀ ਹੈ ਬਾਰ ਬਾਰ ਕਰਦੀ ਹੈ ਔਰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਹ ਸ਼ਲੋਕ ਦੋ ਬੰਦੀਆਂ ਦਾ ਸ਼ਲੋਕ ਇੰਜ ਕਹ ਲੋ ਸਾਰਾ ਸਾਗਰ ਗਿਆਨ ਦਾ ਗਾਗਰ ਵਿੱਚ ਹੈ ਇਹਨਾਂ ਦੋ ਪੰਕਤੀਆਂ 'ਚ ਹੈ ਚਿੰਤਾ ਤਾਂ ਕੀ ਕੀਜੀਏ ਜੋ ਅਨਹੋਣੀ ਚਿੰਤਾ ਤੇ ਤਾਂ ਕਰੋ ਉਸ਼ਧੀ ਕਰ ਜੋ ਅਨਹੋਣੀ ਘਟਨਾ ਘਟ ਜਾਣਾ ਹੋਣਾ ਕੁਛ ਹੈ ਹੀ ਨਹੀਂ ਕੁਝ ਵੀ ਅਨਹੋਣਾ ਨਹੀਂ ਪਰ ਚਿੰਤਾ ਕਿਉਂ ਐਸਾ ਹੋਣਾ ਚਾਹੀਦਾ ਹੈ ਕਿਦਰ ਐਸਾ ਨਾ ਹੋਵੇ ਨਾ ਹੋਵੇ ਨਾ ਹੋਵੇ ਤੋ ਜੋ ਨਹੀਂ ਹੁੰਦਾ ਉਹ ਹੀ ਨਹੀਂ ਹੁੰਦਾ ਤੂੰ ਕਿਉਂ ਚਿੰਤਾ ਕਰਦਾ ਹੈ ਐਸਾ ਨਹੀਂ ਹੋਣਾ ਚਾਹੀਦਾ ਕਿਦਰ ਐਸਾ ਨਾ ਹੋਵੇ ਹੋ ਜਾਏ ਤੂੰ ਚਿੰਤਾ ਤੂੰ ਕਿਉਂ ਚਿੰਤਾ ਕਰਦਾ ਜੋ ਹੋਣਾ ਹੈ ਉਹੀ ਹੁੰਦਾ ਹੈ ਤੂੰ ਨੂੰ ਕਿਹੜੀ ਗੱਲ ਦੀ ਚਿੰਤਾ ਚਿੰਤਾ ਤਾਂ ਕੀ ਕੀ ਜੀਏ ਜੋ ਅਨ ਹੋਣੀ ਉਹ ਚਿੰਤਾ ਦੇ ਤਾਂ ਕਰ ਜੇ ਅਨ ਹੋਣੀ ਹੋਵੇ ਅਨ ਹੋਣੀ ਕੁਛ ਹੈ ਹੀ ਨਹੀਂ ਕੁਝ ਵੀ ਅਨ ਹੋਣੀ ਨਹੀਂ ਹੈ ਚਾਰ ਪਰਬਲ ਸਚਾਈਆਂ प्रथम दुख है दूसरा दुख का कारण भी है तीसरा निवृत्ति का साधन भी है चौथा सुख है और है मैं फिर दोहराव चार सच्चाइया दुख है, है। दूसरी सच्चाई दुख का कारण भी है बिना कारण तो नहीं है ਤੀਸਰੀ ਸਚਾਈ ਨਿਵਰਤੀ ਦਾ ਸਾਧਨ ਵੀ ਇਹਨੂੰ ਮਿਟਾਇਆ ਵੀ ਜਾ ਸਕਦਾ ਹੈ ਚੌਥੀ ਸਚਾਈ ਸੁਖ ਹੈ ਸੁਖ ਹੈ ਅਗਰ ਕਿਸੇ ਨੂੰ ਇਤਨਾ ਪਤਾ ਚਲ ਜਾਏ ਦੁੱਖ ਹੈ ਤੁਸੀਂ ਅੱਖੋਂ ਕੇ ਸਾਨੂੰ ਇਤਨਾ ਵੀ ਪਤਾ ਨਹੀਂ ਗੁਸਤਾਖੀ ਮਾਫ ਅਗਰ ਪਤਾ ਹੁੰਦਾ ਤਾਂ ਬਾਰ ਬਾਰ ਆਵਤਾਰੀ ਪੁਰਸ਼ਾਂ ਨੂੰ ਕਹਿਣ ਦੀ ਲੋੜ ਹੀ ਨਹੀਂ ਸੀ ਬਾਲੀ ਰੋਵੇ ਨਾਏ ਬਤਾਰ ਨਾਨਕ ਦੁਖਿਆ ਸੰਸਾਰ ਸੰਸਾਰ ਸਭ ਜਗਤ ਦੁਖੀ ਹੈ ਇਤਨੀ ਸਚਾਈ ਦਾ ਬੋਧ ਨਹੀਂ ਦੇਖਦੇ ਆ ਉਹ ਹੱਸਦਾ ਪਿਆ ਹੈ ਉਹ ਖੜੇ ਮੱਥੇ ਉਹ ਨੱਚਦੇ ਟੱਪਦੇ ਦੁੱਖ ਕਿੱਥੇ ਹੈ ਪਰ ਕੌਣ ਦੱਸੇ ਇਹਨਾਂ ਹੱਸਦੇ ਹੋਇਆਂ ਚਿਹਰਿਆਂ ਦੇ ਵਿੱਚ ਹੀ ਰੋਣਾ ਚੁਕਿਆ ਪਿਆ ਹੈ ਇਹਨਾਂ ਨੱਚਦੇ ਟੱਪਦੀਆਂ ਮੂਰਤੀਆਂ ਦੇ ਅੰਦਰ ਹੀ ਦੁੱਖ ਕਲੇਸ਼ ਛੁਪੇ ਅਗੇ ਸਚਾਈ ਦਾ बोध ਨਹੀਂ ਪਤਾ ਨਹੀਂ ਜਿਸ ਨੂੰ ਹੈ ਉਹਨੇ ਪਹਿਲੀ ਸਚਾਈ ਤੇ ਜਾਣ ਲਈ ਦੁੱਖ ਹੈ ਦੁੱਖ ਹੈ ਚਾਹੇ ਮੈਂ ਮਹਿਲ ਚਾਹੇ ਚਾਹੇ ਮੈਂ ਝੌਪੜੀ ਚਾਹ ਦੁੱਖ ਹੈ ਚਾਹੇ ਮੈਂ निर्धन ਹਾਂ ਚਾਹੇ ਮੈਂ ధਨવાન ਹਾਂ ਦੁੱਖ ਹੈ ਚਾਹੇ ਮੈਂ ਤੰਦਰੁਸਤਾਂ ਚਾਹੇ ਮੈਂ ਬਿਮਾਰਾਂ ਦੁੱਖ ਹੈ ਤੁਮੇ ਕਹਿ ਰਹੇ ਹਾਂ इन थोड़ा जहां गौर नरवण करा चाहे मैं एक मुल्क चाह चाहे मैं दूजे मुल्क चाह दुख है दुख है चाहे मैं बचपन की अवस्था चा चाहे मैं जवानी की अवस्था चा चाहे मैं बुढ़ेपे की अवस्था चाह दुख है दुख है चाहे मैं सुंदर हां चाहे मैं करूप हां दुख है चाहे मैं खुशहाल हां चाहे मैं बदहाल हां दुख है ਚਾਹੇ ਮੈਂ ਛੋਟਾ ਹਾਂ ਚਾਹੇ ਮੈਂ ਵੱਡਾ ਹਾਂ ਚਾਹੇ ਮੈਂ ਨਿਰਗੁਣ ਹਾਂ ਚਾਹੇ ਮੈਂ ਗੁਣਵਾਨ ਹਾਂ ਚਾਹੇ ਮੈਂ ਪੜਾ ਲਿਖਾ ਚਾਹੇ ਮੈਂ ਬਿਲਕੁਲ ਅਨਪੜ ਹਾਂ ਦੁੱਖ ਹੈ ਦੁੱਖ ਹੈ ਅਨਪੜ ਵੀ ਦੁਖੀ ਪੜਾ ਲਿਖਾ ਵੀ ਦੁਖੀ ਨਿਰਧਨ ਵੀ ਦੁਖੀ ਧਨਵਾਨ ਵੀ ਦੁਖੀ ਦੁੱਖ ਹੈ ਨਿਰਧਨ ਸੋਚਦਾ ਹੈ ਮੈਂ ਦੁਖੀਆ ਧਨਵਾਨ ਸੁਖੀ ਨੇ ਅਨਪੜ ਸੋਚਦਾ ਹੈ ਮੈਂ ਦੁਖੀਆ ਪੜੇ ਲਿਖੇ ਸੁਖੀ ਨੇ ਐਸੇ ਸੋਚਦਾ ਹੈ। ਇੱਕ ਸ਼ਹਿਰ ਦੇ ਰਹਿਣ ਵਾਲਾ ਐਸਾ ਸੋਚਦਾ ਹੈ ਮੈਂ ਦੁਖੀ ਹਾਂ ਦੂਜੇ ਸ਼ਹਿਰ ਦੇ ਰਹਿਣ ਵਾਲੇ ਦੁਖੀ ਨਹੀਂ ਨੇ। ਕੋਈ ਐਸਾ ਸੋਚਦਾ ਹੈ ਮੈਂ ਜਿਸ ਮੁਲਕ ਦੇ ਚ ਰਹਿਣਾ ਦੁਖ ਹੈ। ਪਰ ਦੂਸਰੇ ਜਿਸ ਮੁਲਕ ਦੇ ਚ ਰਹਿੰਦੇ ਨੇ ਦੁਖ ਨਹੀਂ ਹੈ। ਉਹ ਲੇਖਾ ਬ੍ਰਾਂਤੀ ਮਵਾਲਤਾ महाराज कहें जिथे तक संसार है दुख है नानक दुखिया सब संसार चाहे एक मुल्क है चाहे दूजा मुल्क है चाहे एक शहर है चाहे दूजा शहर है चाहे बच्चा है चाहे बुढ़ा है चाहे निर्गुण है चाहे गुणवान है पढ़ा लिखा है अनपढ़ है दुख है पहली सच्चाई दूसरी दुख ਦਾ ਕਾਰਨ ਵੀ ਹੈ ਹੈ ਨਹੀਂ ਹੈ ਅਵੇ ਨਹੀਂ ਹੈ ਤਾਂ ਦੁੱਖ ਦਾ ਕਾਰਨ ਕੀ ਹੈ ਦੁੱਖ ਦਾ ਕਾਰਨ ਹੈ ਨਾ ਸਮਝੀ ਅਗਿਆਨ ਕਾਰਨ ਕੀ ਹੈ ਅਗਿਆਨ ਤੇ ਅਗਿਆਨ ਕਰਕੇ ਮਨੁੱਖ ਚਿੰਤਾਤੁਰ ਹੋ ਜਾਂਦਾ ਹੈ ਦੁਖੀ ਹੋ ਜਾਂਦਾ ਹੈ ਜੋ ਹੋਣਾ ਚਾਹੀਦਾ ਹੈ ਕਿਦਰ ਐਸਾ ਨਾ ਹੋਵੇ ਨਾ ਹੋਵੇ ਜੋ ਨਹੀਂ ਹੋਣਾ ਚਾਹੀਦਾ ਕਿਦਰੇ ਐਸਾ ਨਾ ਹੋਵੇ ਹੋ ਜਾਏ ਚਿੰਤਾ ਦੁੱਖ ਅਗਿਆਨ ਦੁੱਖ ਹੈ ਦੁੱਖ ਦਾ ਕਾਰਨ ਵੀ ਹੈ ਅਗਿਆਨ ਨਿਵਰਤੀ ਦਾ ਸਾਧਨ ਵੀ ਹੈ ਗਿਆਨ ਔਰ ਸੁਖ ਹੈ ਸੁਖ ਹੈ ਜਿੰਨਾ ਅਗਿਆਨ ਦੁੱਖ ਹੈ ਦੁੱਖ ਹੈ ਜਿੰਨਾ ਗਿਆਨ ਆਨੰਦ ਹੀ ਆਨੰਦ ਰੂਹ ਹੈ ਜ਼ਮੀਨ ਤੇ ਧਨ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤੇ ਸਾਨੂੰ ਸ਼ਬਦ ਦਾ ਪੁਜਾਰੀ ਬਣਾਇਆ ਹੈ ਗਿਆਨ ਦਾ ਪੁਜਾਰੀ ਬਣਾਇਆ ਹੈ ਉਹ ਰਾਪਦੀ ਗਿਆਤ ਲਈ ਅਰਸ ਕਰਾ ਉਤਪਤ ਪਰਲੇ ਸ਼ਬਦੇ ਹੋਵੇ ਸ਼ਬਦੇ ਹੀ ਫਿਰ ਉਪਤ ਹੋਵੇ ਘਰ ਦੇ ਜਿਸ ਦਰਵਾਜ਼ੇ ਦੇ ਰਾਹੀ ਮੈਂ ਬਾਹਰ ਆਇਆ उस दरवाजे राही अंदर प्रवेश करागा शब्द संसार आया है। शब्द के राही संसार प्रवेश करेगा शब्द की सूझ ज्ञान है शब्द की ना समझी अज्ञान है किड़ा शब्द से जिस राही जगत आया है लखा जिंदगी दे दरिया चल पे रिश्ते होए लख दरिया लख सूरजा दे दरिया ਲੱਖਾਂ ਪ੍ਰਥਮੀਆਂ ਦੇ ਦਰਿਆ ਲੱਖਾਂ ਪਸ਼ੂ ਪੰਛੀ ਮਨੁੱਖਾਂ ਦੇ ਦਰਿਆ ਇਹ ਲੱਖਾਂ ਤਰ੍ਹਾਂ ਦੀ ਜ਼ਿੰਦਗੀ ਦੇ ਦਰਿਆ ਕਿਹੜਾ ਸ਼ਬਦ ਸੀ ਉਹ ਕਿਹੜਾ ਦਰਵਾਜ਼ਾ ਸੀ ਜਿਸ ਤੋਂ ਲੰਘ ਕੇ ਆਏ ਨੇ ਉਤਪਤ ਪਰਲੇ ਸ਼ਬਦੇ ਉਤਪਤੀ ਤੇ ਪਰਲੇ ਆਉਣਾ ਤੇ ਜਾਮਣਾ ਇਸ ਨੂੰ ਮੈਂ ਜਿ ਬਿਆਨ ਕਰਾਂ ਮੈਂ ਘਰ ਦੇ ਜਿਸ ਦਰਵਾਜ਼ੇ ਦੇ ਰਾਹੀਂ ਬਾਹਰ ਆਇਆ ਤੇ ਹੁਣ ਮੈਂ ਪੁੱਛਾਂ ਮੈਂ ਘਰ ਦੇ ਵਿੱਚ ਕਿਸ ਤਰ੍ਹਾਂ ਪ੍ਰਵੇਸ਼ ਕਰਾਂ पुरखा जिस दरवाजे राही बाहर आया अंदर चला जा शब्द राही संसार बाहर आया है जीव जंतु बहर आया शब्द राही प्रवेश मिल जाएगा तो शब्द द्वार है दरवाजा है पर केड़ा शब्द वो किड़ा शब्द जो दरवाजा है जिसको तो जगत आया जगत गया ਦੁਨੀਆ ਦੇ ਪੈਗੰਬਰੀ ਪੁਰਸ਼ਾਂ ਨੂੰ ਇੱਕ ਪਾਸੇ ਰੱਖੀਏ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਬਾਬਰ ਕਬੀਰ ਦੇ ਬੌਲ ਮੈਂ ਥੋੜੇ ਸਾਹਮਣੇ ਰੱਖਾਂ ਉਹ ਸ਼ਬਦ ਕੀ ਹੈ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਫਰਮਾਨ ਓਨਕਾਰ ਆਦ ਕਤਨੀ ਅਨਾਦ ਓਨਕਾਰ ਆਦ ਕਤਨੀ ਅਨਾਦ ਓਨਕਾਰ ਆਦੀ ਦੁਨੀਏ ਪਹਿਲੇ ਤੋਂ ਵੀ ਪਹਿਲੇ ਸਭ ਤੋਂ ਪਹਿਲੀ ਧੁਨ ਬ੍ਰਹਿਮੰਡ ਦੀ ਉਹ ਅੰਗਾਰ ਮਟੋਵ ਵਿਨਸੈਂਟੀ